ਮੈਂ ਮਨਪ੍ਰੀਤ ਕੌਰ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ। ਇੱਕ ਜੂਨ ਨੂੰ ਪੂਰੇ ਪੰਜਾਬ ਭਰ ਦੇ ਵਿੱਚ VOTING ਹੋਣੀ ਹੈ, ਪਰ ਰਾਜਨੀਤਿਕ ਆਗੂਆਂ ਦੇ ਵਿੱਚ ਬਹੁਤ ਹੀ ਜ਼ਿਆਦਾ ਘਮਸਾਨ ਚੱਲ ਰਿਹਾ ਹੈ। ਅੱਜ ਅਸੀਂ ਗੱਲਬਾਤ ਕਰਾਂਗੇ ਲੋਕ ਸਭਾ ਹਲਕਾ ਲੁਧਿਆਣਾ ਤੇ ਬਠਿੰਡਾ ਦੀ। ਮੇਰੇ ਨਾਲ ਇਸ ਬਾਰੇ ਗੱਲਬਾਤ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਹਰਦੀਪ ਕੌਰ ਜੀ। ਮੈਮ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਤਾਂ ਮੈਮ, ਜਿਵੇਂ ਕਿ ਇੱਕ ਜੂਨ ਨੂੰ ਪੂਰੇ ਪੰਜਾਬ ਭਰ ਦੇ ਵਿੱਚ VOTING ਹੋਣੀ ਹੈ, ਤਾਂ ਸਾਰੀਆਂ ਪਾਰਟੀਆਂ ਨੇ ਜਿਹੜੀਆਂ ਉਹ ਪੱਬਾਂ ਭਾਰ ਹੋਈਆਂ ਪਈਆਂ ਨੇ। ਪੰਜਾਬ ਦੇ ਵਿੱਚ ਸਿਆਸੀ ਅਖਾੜਾ ਹੈ ਜਿਹੜਾ ਉਹ ਲਗਾਤਾਰ ਭਖਦਾ ਜਾ ਰਿਹਾ ਹੈ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਨੂੰ ਲੈ ਕੇ। ਤਾਂ ਤੁਸੀਂ ਕੀ ਕਹਿਣਾ ਚਾਹੋਗੇ ਲੁਧਿਆਣਾ ਹਲਕਾ ਬਾਰੇ, ਤੁਸੀਂ ਕਿੱਦਾਂ ਦੇਖਦੇ ਹੋ ਇਸ ਹਲਕੇ ਨੂੰ?
ਜੀ ਮਨਪ੍ਰੀਤ, ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਇਹ ਪ੍ਰੋਗਰਾਮ ਲੈ ਕੇ ਤੁਸੀਂ ਹਾਜ਼ਰ ਹੋਏ ਆ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਤੁਹਾਨੂੰ ਵੀ, ਤੇ ਨਾਲ ਦੀ ਨਾਲ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਦੋਂ ਅਸੀਂ ਗੱਲ ਕਰਦੇ ਹਾਂ ਲੋਕ ਸਭਾ ਚੋਣਾਂ ਦੀ, ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੀਆਂ ਲੋਕ ਸਭਾ ਚੋਣਾਂ ਜੂਨ ਦੇ ਮਹੀਨੇ ਇੱਥੇ ਆਉਣੀਆਂ ਨੇ, ਇੱਕ ਜੂਨ ਨੂੰ ਸਾਰੀਆਂ ਇਹ ਜਿਹੜੀਆਂ ਇਲੈਕਸ਼ਨ ਹੋਣੀਆਂ ਨੇ, ਪਰ ਉਸ ਤੋਂ ਪਹਿਲਾਂ ਜਿਹੜੇ ਸਾਡੇ ਰਾਜਨੀਤਿਕ ਆਗੂ ਨੇ ਉਹਨਾਂ ਦੇ ਬਾਰੇ ਅਕਸਰ ਜਿਵੇਂ ਹੀ ਪੰਜਾਬ ਦੇ ਲੋਕ ਕਹਿੰਦੇ ਨੇ, ਦੇਸ਼ ਦੇ ਲੋਕ ਕਹਿੰਦੇ ਨੇ, ਇੱਕ ਚਰਚਾ ਚੱਲਦੀ ਆ ਕਿ ਬਹੁਤ ਸਾਰੇ ਰਾਜਨੀਤਿਕ ਆਗੂ ਅਜਿਹੇ ਨੇ ਜਿਹੜੇ ਹੁਣ ਤੁਹਾਨੂੰ ਤੁਹਾਡੇ ਦਰਾਂ ਦੇ ਅੱਗੇ ਖੜੇ ਹੋਏ ਦਿਖਾਈ ਦੇ ਰਹੇ ਨੇ, ਜਿਹੜੇ ਆ ਕੇ ਹੱਥ ਜੋੜਦੇ ਹੋਏ ਦਿਖਾਈ ਦੇ ਰਹੇ ਨੇ, ਜਿਹੜੇ ਹੁਣ ਤੁਹਾਡੇ ਘਰ ਦੇ ਵਿੱਚ ਆ ਕੇ ਚਾਹ ਦਾ ਕੱਪ ਵੀ ਪੀ ਰਹੇ ਨੇ, ਤੁਹਾਡੇ ਘਰ ਹੀ ਬੈਠ ਕੇ ਰੋਟੀ ਵੀ ਛਕ ਲੈਂਦੇ ਨੇ। ਇਹ ਉਹੀ ਰਾਜਨੀਤਿਕ ਆਗੂ ਨੇ ਜਿਹੜੇ ਕਿ ਜਦੋਂ ਜਿੱਤ ਜਾਂਦੇ ਨੇ ਤਾਂ ਪੂਰੇ ਪੰਜ ਸਾਲ ਤੁਹਾਨੂੰ ਦਿਖਾਈ ਨਹੀਂ ਦਿੰਦੇ। ਦਿਖਾਈ ਸਿਰਫ ਤੇ ਸਿਰਫ ਕਿੱਥੇ ਦਿੰਦੇ ਨੇ? ਜਿੱਥੇ ਕੋਈ ਬਹੁਤ ਵੱਡੇ ਪੱਧਰ ਦੇ ਪ੍ਰੋਗਰਾਮ ਹੁੰਦੇ ਨੇ। ਉਸ ਸਮੇਂ ਦੇ ਦੌਰਾਨ ਇਹਨਾਂ ਰਾਜਨੀਤਿਕ ਆਗੂਆਂ ਦੇ ਵੱਲੋਂ ਵੀ ਚੋਣ ਕਰ ਲਈ ਜਾਂਦੀ ਹੈ, ਕਿਉਂਕਿ ਹੇਠਲੇ ਤਬਕੇ ਨੂੰ, ਜਿਹੜੇ ਗਰੀਬੀ ਰੇਖਾ ਤੋਂ ਹੇਠਾਂ ਰਹਿ ਰਹੇ ਪਰਿਵਾਰ ਨੇ, ਉਹਨਾਂ ਨੂੰ ਤਾਂ ਇਹਨਾਂ ਰਾਜਨੀਤਿਕ ਆਗੂਆਂ ਦੇ ਵੱਲੋਂ ਪੁੱਛਿਆ ਹੀ ਨਹੀਂ ਜਾਂਦਾ। ਤੁਸੀਂ ਗੱਲ ਕੀਤੀ ਹੈ ਲੋਕ ਸਭਾ ਹਲਕਾ ਲੁਧਿਆਣਾ ਦੀ ਤਾਂ ਲੁਧਿਆਣੇ ਹਲਕੇ ਦੇ ਬਾਬਤ ਜੇਕਰ ਮੈਂ ਗੱਲ ਕਰਾਂ, ਕਿਉਂਕਿ ਮੇਰਾ ਆਪਣਾ ਹਲਕਾ ਏ, ਅੱਜ ਬੇਸ਼ੱਕ ਆ ਕੇ ਇੱਥੇ ਚੰਡੀਗੜ੍ਹ ਦੇ ਵਿੱਚ ਜਿਹੜਾ ਹੈਗਾ ਪਿਛਲੇ ਲੰਬੇ ਸਮੇਂ ਤੋਂ ਪੱਤਰਕਾਰੀ ਕਰ ਰਹੇ ਹਾਂ, ਕੈਬਨਿਟ ਨੂੰ ਕਵਰ ਕਰਦੇ ਹਾਂ, ਪਰ ਇਸ ਹਲਕੇ ਨੂੰ ਮੈਂ ਬੜਾ ਨੇੜੇ ਤੋਂ ਦੇਖਿਆ।
ਜੀ,
ਇੱਥੇ ਮੁੱਦਿਆਂ ਦੀ ਭਰਮਾਰ ਹੈ, ਖਾਸ ਤੌਰ ਤੇ ਬੁੱਢੇ ਨਾਲੇ ਦਾ ਮੁੱਦਾ। ਜਿਹੜੀਆਂ ਵੀ ਇਲੈਕਸ਼ਨ ਆਈਆਂ, ਚਾਹੇ ਉਹ ਵਿਧਾਨ ਸਭਾ ਦੀ ਇਲੈਕਸ਼ਨ ਸੀ, ਚਾਹੇ ਲੋਕ ਸਭਾ ਦੀ ਇਲੈਕਸ਼ਨ ਸੀ, ਪਿਛਲੇ ਲੰਬੇ ਸਮੇਂ ਤੋਂ ਕਈ ਦਹਾਕੇ ਹੋ ਗਏ ਬੁੱਢਾ ਨਾਲਾ ਉੱਥੇ ਜਿਉਂਦਾ ਤਿਉਂ ਹੈ। ਲਗਾਤਾਰ ਉੱਥੇ ਸਮੱਸਿਆਵਾਂ ਦੀ ਭਰਮਾਰ ਹੈ। ਖਾਸ ਤੌਰ ਤੇ ਬਰਸਾਤਾਂ ਦੇ ਦਿਨਾਂ ਦੇ ਵਿੱਚ ਉੱਥੇ ਬੁੱਢੇ ਨਾਲੇ ਦੇ ਵਿੱਚ ਕਈ ਤਰੀਕੇ ਦੀਆਂ ਜਿਹੜੀਆਂ ਨੇ ਬਿਮਾਰੀਆਂ ਜ਼ੋਰ ਫੜ ਲੈਂਦੀਆਂ ਨੇ।
ਮੈਨੂੰ ਹੈਰਾਨੀ ਹੁੰਦੀ ਆ ਮਨਪ੍ਰੀਤ ਕਿ ਲੋਕ ਸਭਾ ਚੋਣਾਂ ਦੇ ਦੌਰਾਨ ਵੱਡੇ ਵੱਡੇ ਹੁਣ ਫੇਰ ਦਾਅਵੇ ਤੇ ਵਾਅਦੇ ਕੀਤੇ ਜਾਣੇ ਨੇ। ਪਹਿਲਾਂ ਵੀ ਕਈ ਵਾਰੀ ਬੁੱਢੇ ਨਾਲੇ ਦਾ ਜ਼ਿਕਰ ਆਇਆ, ਪਰ ਉਸ ਦੀ ਜੂਨ ਨਾ ਸੁਧਰੀ। ਜੇਕਰ ਕਿਤੇ ਬੁੱਢੇ ਨਾਲੇ ਦੀ ਵੀ ਵੋਟ ਹੁੰਦੀ ਤਾਂ ਤੁਸੀਂ ਦੇਖੋ ਕਿ ਸਾਡੇ ਇੰਨਾ ਹੀ ਰਾਜਨੀਤਿਕ ਆਗੂਆਂ ਨੇ ਜਾ ਕੇ ਉਸ ਬੁੱਢੇ ਨਾਲੇ ਦੇ ਉੱਤੇ ਵੀ ਜਾ ਕੇ ਮੱਥਾ ਟੇਕਣਾ ਸੀ, ਉੱਥੇ ਬਹਿ ਕੇ ਵੀ ਚਾਹ ਦੇ ਘੁੱਟ ਪੀਣੇ ਸੀ, ਉੱਥੇ ਬਹਿ ਕੇ ਵੀ ਬੜੀਆਂ ਗੱਲਾਂ ਬਾਤਾਂ ਹੋਣੀਆਂ ਸੀ। ਹੁਣ ਵੋਟਾਂ ਬਟੋਰਨ ਦੇ ਲਈ ਤਾਂ ਬੇਸ਼ੱਕ ਬੁੱਢੇ ਨਾਲੇ ਦੀ ਗੱਲ ਕਰ ਦਿੱਤੀ ਜਾਵੇ, ਲੇਕਿਨ ਵੋਟਾਂ ਤੋਂ ਬਾਅਦ ਇਹ ਬਿਲਕੁਲ ਨਜ਼ਰ ਅੰਦਾਜ਼ ਕਰ ਦਿੱਤਾ ਜਾਣਾ ਰਾਜਨੀਤਿਕ ਲੀਡਰਾਂ ਦੇ ਬਾਰੇ। ਹੁਣ ਜੇਕਰ ਅਸੀਂ ਸਿਆਸੀ ਘਮਸਾਨ ਦੀ ਗੱਲ ਕਰੀਏ ਤਾਂ ਤੁਸੀਂ ਦੇਖੋ ਕਿ ਉੱਥੇ ਰਵਨੀਤ ਬਿੱਟੂ ਪਿਛਲੇ ਲੰਬੇ ਸਮੇਂ ਤੋਂ ਕਾਂਗਰਸ ਦੇ ਉਮੀਦਵਾਰ ਸੀ, ਲੇਕਿਨ ਰਾਤ ਨੂੰ ਸੁੱਤੇ ਪਏ ਕਾਂਗਰਸੀ ਸੀ, ਸਵੇਰੇ ਉੱਠੇ ਤਾਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਦਾਖਲ ਹੋ ਗਏ। ਭਾਰਤੀ ਜਨਤਾ ਪਾਰਟੀ ਦੇ ਕਮਲ ਦੇ ਫੁੱਲ ਨੂੰ ਆਪਣੇ ਹੱਥ ਦੇ ਵਿੱਚ ਫੜ ਲਿਆ। ਲੁਧਿਆਣੇ ਦੇ ਲੋਕ ਹੈਰਾਨ ਹੋ ਗਏ ਕਿ ਇਹ ਕੀ ਵਾਪਰ ਗਿਆ, ਇਹ ਕੀ ਹੋ ਗਿਆ। ਜਦੋਂ ਰਵਨੀਤ ਬਿੱਟੂ ਚੋਣ ਮੈਦਾਨ ਦੇ ਵਿੱਚ ਬਤੌਰ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਨਿੱਤਰ ਗਏ ਨੇ, ਤਾਂ ਹੁਣ ਸੁਭਾਵਿਕ ਹੈ ਕਿ ਕਾਂਗਰਸ ਦਾ ਬੰਦਾ ਚਲਾ ਗਿਆ ਹੈਗਾ ਇੱਧਰ ਭਾਰਤੀ ਜਨਤਾ ਪਾਰਟੀ ਦੇ ਵਿੱਚ। ਕਾਂਗਰਸ ਨੂੰ ਹੱਥਾਂ ਪੈਰਾਂ ਦੀ ਪੈਣੀ ਸੀ ਕਿ ਕਿਹੜਾ ਕੈਂਡੀਡੇਟ ਜਿਹੜਾ ਹੈਗਾ ਇੱਥੇ ਉਤਾਰਿਆ ਜਾਵੇ। ਤਾਂ ਤੁਸੀਂ ਦੇਖੋ ਕਿ ਹੁਣ ਲੁਧਿਆਣੇ ਹਲਕੇ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਪਹਿਲਾਂ ਗੱਲ ਚੱਲੀ ਕਿ ਓਨਾ ਹੀ ਮਜ਼ਬੂਤ ਦਾਅਵੇਦਾਰ ਬੰਦਾ ਉੱਥੇ ਉਤਾਰਿਆ ਜਾਵੇ। ਬੈਂਸ ਭਰਾਵਾਂ ਦੇ ਬਾਰੇ ਤੁਸੀਂ ਸੁਣਿਆ, ਬੈਂਸ ਭਰਾ ਪਿਛਲੇ ਲੰਬੇ ਸਮੇਂ ਤੋਂ ਲੁਧਿਆਣੇ ਦੀ ਰਾਜਨੀਤੀ ਦੇ ਵਿੱਚ ਇੱਕ ਉਹਨਾਂ ਦਾ ਵੱਡਾ ਨਾਮ ਰਿਹਾ, ਹਮੇਸ਼ਾ ਬਹੁਤ ਸੋਹਣੇ ਤਰੀਕੇ ਦੇ ਨਾਲ ਵੱਡੇ ਮਾਰਜਨ ਦੇ ਨਾਲ ਜਿਹੜੇ ਜਿੱਤਦੇ ਰਹੇ। ਤੇ ਚਰਚਾ ਇਹ ਚੱਲੀ ਕਿ ਬੈਂਸ ਭਰਾ ਅੱਗੇ ਆ ਜਾਣਗੇ। ਫਿਰ ਕਾਂਗਰਸੀ ਆਪ ਹੀ ਆੜੇ ਆ ਗਏ ਕਿ ਬੈਂਸ, ਬਹੁਤ ਸਾਰੇ ਬਹੁਤ ਸਾਰੇ ਕਾਂਗਰਸੀ ਆਗੂ, ਉਹਨਾਂ ਨੇ ਆਪ ਹੀ ਕੁਝ ਇੱਕ, ਜਿਵੇਂ ਕਹਿੰਦੇ ਨੇ ਕਿ ਰਾਜਨੀਤੀ ਦੇ ਵਿੱਚ ਤਾਂ ਜਿਹੜੀਆਂ ਚਾਲਾਂ ਹੀ ਚੱਲਦੀਆਂ ਨਾ, ਤੇ ਕੁਝ ਇੱਕ ਰਾਜਨੀਤਿਕ ਆਗੂਆਂ ਨੇ ਆਪ ਹੀ ਇਸ ਤਰੀਕੇ ਦੇ ਨਾਲ ਕੰਮ ਕਰਨਾ ਸ਼ੁਰੂ ਕਰ ਦਿੱਤਾ ਕਿ ਬੈਂਸ ਭਰਾ ਉੱਥੋਂ ਕੈਂਡੀਡੇਟ ਬਣ ਕੇ ਆਉਣ ਹੀ ਨਾ। ਗੱਲ ਚੱਲ ਪਈ ਭਾਰਤ ਭੂਸ਼ਣ ਆਸ਼ੂ ਦੀ। ਭਾਰਤ ਭੂਸ਼ਣ ਆਸ਼ੂ ਉਹ ਚਿਹਰਾ ਜਿਹਦੇ ਵਿੱਚ ਰਵਨੀਤ ਬਿੱਟੂ ਸਕੂਟਰ ਚਲਾਉਂਦੇ ਸੀ ਤੇ ਭਾਰਤ ਭੂਸ਼ਣ ਆਸ਼ੂ ਪਿੱਛੇ ਬੈਠ ਕੇ ਉਹਨਾਂ ਦੇ ਲਈ ਚੋਣ ਪ੍ਰਚਾਰ ਕਰਦੇ ਹੋਏ ਸੀ। ਦੋਨਾਂ ਦਾ ਜਿਹੜਾ ਹੈਗਾ ਇੱਕ ਦੇ ਨਾਲ ਇੱਕ ਤਰੀਕੇ ਦੇ ਨਾਲ ਜਿਹੜੀ ਹੈ ਦੋਸਤੀ ਪਿਛਲੇ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਹੈ।
ਭਾਰਤ ਭੂਸ਼ਣ ਆਸ਼ੂ ਦੇ ਨਾਮ ਦੀ ਚਰਚਾ ਤੇ ਨਾਲ ਹੀ ਫਿਰ ਕਾਂਗਰਸ ਦੇ ਰਾਜਨੀਤਿਕ ਗਲਿਆਰਿਆਂ ਦੇ ਵਿੱਚ ਇੱਕ ਚਰਚਾ ਇਹ ਵੀ ਚੱਲ ਪਈ ਕਿ ਉਹਨਾਂ ਦੇ ਹੀ ਸਕੇ ਚਚੇਰੇ ਭਰਾ, ਸਕੇ ਨਹੀਂ ਚਚੇਰੇ ਭਰਾ ਬੇਅੰਤ ਸਿੰਘ ਦੇ ਪਰਿਵਾਰ ਦੇ ਵਿੱਚੋਂ ਨੇ ਰਵਨੀਤ ਬਿੱਟੂ ਤੇ ਗੁਰਕੀਰਤ ਕੋਟਲੀ। ਗੁਰਕੀਰਤ ਕੋਟਲੀ ਨੂੰ ਜਿਹੜਾ ਉਤਾਰਨ ਦੀ ਚਰਚਾ ਹੈ। ਹੁਣ ਜੇਕਰ ਗੁਰਕੀਰਤ ਕੋਟਲੀ ਨੂੰ ਉਤਾਰ ਦਿੱਤਾ ਜਾਂਦਾ ਏ ਤਾਂ ਰਵਨੀਤ ਬਿੱਟੂ ਦੇ ਅੱਗੇ ਤੇ ਗੁਰਕੀਰਤ ਕੋਟਲੀ ਦੋਨਾਂ ਦੇ ਅੱਗੇ, ਕਿਉਂਕਿ ਚਚੇਰੇ ਭਰਾ ਨੇ, ਦੋਨਾਂ ਹੀ ਨੇ ਹੀ ਬੇਅੰਤ ਸਿੰਘ ਦੇ ਨਾਮ ਨੂੰ ਅੱਗੇ ਲੈ ਜਾ ਕੇ ਜਿਹੜੀਆਂ ਇਲੈਕਸ਼ਨ ਲੜਨੀਆਂ, ਦੋਨਾਂ ਨੇ ਉਸ ਨਾਮ ਨੂੰ ਅੱਗੇ ਕਰਨਾ ਏ। ਰਵਨੀਤ ਬਿੱਟੂ ਜਦੋਂ ਮੈਦਾਨ ਦੇ ਵਿੱਚ ਨਿਤਰੇ ਹੋਏ ਨੇ ਤਾਂ ਉਹਨਾਂ ਦੇ ਵੱਲੋਂ ਬੇਅੰਤ ਸਿੰਘ ਦਾ ਨਾਮ, ਬੇਅੰਤ ਸਿੰਘ ਦੇ ਪੋਸਟਰ ਲਗਾਤਾਰ ਜਿਹੜੇ ਪਬਲਿਕ ਦੇ ਵਿੱਚ ਲਿਜਾ ਕੇ ਵੋਟਾਂ ਮੰਗੀਆਂ ਜਾ ਰਹੀਆਂ ਨੇ। ਕਰਨਾ ਗੁਰਕੀਰਤ ਕੋਟਲੀ ਨੇ ਵੀ ਫਿਰ ਉਹੀ ਹੈ ਜੇਕਰ ਉਹ ਉਤਰ ਜਾਂਦੇ ਨੇ। ਤੇ ਤੁਸੀਂ ਦੇਖੋ ਕਿ ਇਸ ਚਰਚਾ ਦੇ ਚੱਲਦੇ ਹੋਏ ਦੋ ਭਰਾ ਭਰਾ ਇੱਕ ਦੂਜੇ ਦੇ ਆਹਮੋ ਸਾਹਮਣੇ ਹੋਣਗੇ ਤੇ ਸਿਆਸਤ ਕਈ ਵਾਰੀ ਅਜਿਹਾ ਵੀ ਬੜਾ ਕੁਝ ਕਰਾ ਦਿੰਦੀ ਆ ਕਿ ਕਈ ਵਾਰੀ ਭਰਾ ਭਰਾ ਇੱਕ ਦੂਜੇ ਦੇ ਅੱਗੇ ਹੁੰਦੇ ਨੇ, ਭੈਣ ਭਰਾ ਇੱਕ ਦੂਜੇ ਦੇ ਆਹਮੋ ਸਾਹਮਣੇ ਹੁੰਦੇ ਨੇ, ਕਈ ਵਾਰੀ ਮਾਵਾਂ ਧੀਆਂ ਇੱਕ ਦੂਜੇ ਦੇ ਆਹਮੋ ਸਾਹਮਣੇ ਹੁੰਦੀਆਂ ਨੇ ਤੇ ਕਈ ਵਾਰੀ ਪਿਓ ਤੇ ਪੁੱਤ ਇੱਕ ਦੂਜੇ ਦੇ ਆਹਮੋ ਸਾਹਮਣੇ ਹੁੰਦੇ ਨੇ। ਸੋ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਇੱਕ ਤਰੀਕੇ ਨੇ ਨਾਲ ਇਸ ਇਲੈਕਸ਼ਨ ਦੇ ਵਿੱਚ ਦੋ ਭਰਾ ਭਰਾ ਇੱਕ ਦੂਜੇ ਦੇ ਆਹਮੋ ਸਾਹਮਣੇ ਹੋ ਸਕਦੇ ਨੇ।
ਤਾਂ ਮੈਮ, ਨਾਲ ਦੀ ਨਾਲ ਜੇਕਰ ਆਪਾਂ ਗੱਲਬਾਤ ਕਰੀਏ ਬਠਿੰਡਾ ਲੋਕ ਸਭਾ ਹਲਕਾ ਬਾਰੇ, ਤੁਸੀਂ ਕੀ ਕਹਿਣਾ ਚਾਹੋਗੇ? ਕਿੱਦਾਂ ਦੇਖਦੇ ਹੋ ਤੁਸੀਂ ਬਠਿੰਡਾ ਲੋਕ ਸਭਾ ਹਲਕੇ ਨੂੰ?
ਜੀ ਮਨਪ੍ਰੀਤ, ਤੁਸੀਂ ਦੇਖੋ ਕਿ ਬਠਿੰਡਾ ਇੱਕ ਅਜਿਹੀ ਸੀਟ ਆ, ਲੋਕ ਸਭਾ ਹਲਕਾ ਚਾਹੇ ਵਿਧਾਨ ਸਭਾ ਦੀਆਂ ਜਿਹੜੀਆਂ ਇਲੈਕਸ਼ਨ ਹੋਣ ਚਾਹੇ ਲੋਕ ਸਭਾ ਇਲੈਕਸ਼ਨ ਹੋਣ, ਅਜਿਹੇ ਦੇ ਵਿੱਚ ਬਠਿੰਡਾ ਦੇ ਉੱਤੇ ਸਾਰੇ ਲੋਕਾਂ ਦੀਆਂ ਜਿਹੜੀਆਂ ਨੇ ਨਜ਼ਰਾਂ ਬਣੀਆਂ ਰਹਿੰਦੀਆਂ ਨੇ। ਉਹਦੇ ਪਿੱਛੇ ਇੱਕ ਵੱਡਾ ਕਾਰਨ ਇਹ ਆ ਕਿ ਬੇਸ਼ੱਕ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਆ, ਲੇਕਿਨ ਸਿਆਸੀ ਤੌਰ ਤੇ ਬਠਿੰਡਾ ਨੂੰ ਰਾਜਧਾਨੀ ਮੰਨਿਆ ਜਾਂਦਾ ਹੈ। ਖਾਸ ਤੌਰ ਤੇ ਤੁਸੀਂ ਦੇਖੋ ਕਿ ਉੱਥੇ ਹਰਸਿਮਰਤ ਕੌਰ ਬਾਦਲ, ਜਿਹੜੇ ਕਿ ਤਿੰਨ ਵਾਰ ਮੈਂਬਰ ਪਾਰਲੀਮੈਂਟ ਬਣ ਚੁੱਕੇ ਨੇ, ਉਹ ਉੱਥੋਂ ਚੋਣ ਮੈਦਾਨ ਦੇ ਵਿੱਚ ਨੇ। ਪਹਿਲਾਂ ਕਿਹਾ ਇਹ ਜਾ ਰਿਹਾ ਸੀ ਕਿ ਹਰਸਿਮਰਤ ਕੌਰ ਬਾਦਲ ਜਿਹੜਾ ਕਿ ਉੱਥੇ ਨਹੀਂ ਆਉਣਗੇ, ਫਿਰੋਜ਼ਪੁਰ ਤੋਂ ਇਲੈਕਸ਼ਨ ਲੜਨਗੇ ਜਾਂ ਹੋਰ ਕਈ ਤਰ੍ਹਾਂ ਦੀਆਂ ਕਿਆਸਰਾਈਆਂ ਜਿਹੜੀਆਂ ਲਗਾਈਆਂ ਜਾ ਰਹੀਆਂ ਸੀ। ਤੇ ਬੀਬੀ ਪਰਮਪਾਲ ਕੌਰ ਆਈਏਐਸ ਦਾ ਅਸਤੀਫਾ ਦੇ ਕੇ ਉੱਥੇ ਚੋਣ ਮੈਦਾਨ ਦੇ ਵਿੱਚ ਨੇ, ਲੱਖਾ ਸਿਧਾਣਾ ਚੋਣ ਮੈਦਾਨ ਦੇ ਵਿੱਚ ਨੇ, ਗੁਰਮੀਤ ਖੁੱਡੀਆਂ ਜਿਨ੍ਹਾਂ ਨੇ ਕਿ ਇਹਨਾਂ ਦੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਜਿਹੜੇ ਸਹੁਰਾ ਸਾਹਿਬ ਨੇ ਹਰਸਿਮਰਤ ਕੌਰ ਬਾਦਲ ਦੇ, ਉਹਨਾਂ ਨੂੰ ਹਰਾਇਆ ਸੀ, ਪੰਜ ਵਾਰ ਦੇ ਮੁੱਖ ਮੰਤਰੀ ਰਹੇ, ਉਹ ਚੋਣ ਮੈਦਾਨ ਦੇ ਵਿੱਚ ਨੇ ਗੁਰਮੀਤ ਸਿੰਘ ਖੁੱਡੀਆਂ। ਤੇ ਲੱਖਾ ਸਿਧਾਣਾ ਦੀ ਮੈਂ ਕੱਲ੍ਹ ਇੱਕ ਇੰਟਰਵਿਊ ਦੇਖ ਰਹੀ ਸੀ ਤਾਂ ਲੱਖਾ ਸਿਧਾਣਾ ਨੇ ਕਿਹਾ ਕਿ ਇੱਥੇ ਹਰਸਿਮਰਤ ਕੌਰ ਬਾਦਲ ਨੂੰ ਜਿਤਾਉਣ ਦੇ ਲਈ ਕਾਂਗਰਸ ਪਾਰਟੀ ਨੇ ਆਪਣਾ ਜਿਹੜਾ ਹੈਗਾ ਉਹਨਾਂ ਦੇ ਨਾਲ ਜਿਹੜਾ ਹੈਗਾ ਇੱਕ ਤਰੀਕੇ ਨਾਲ ਫਿਕਸ ਮੈਚ ਕਰ ਲਿਆ ਏ ਤੇ ਕਾਂਗਰਸ ਪਾਰਟੀ ਨੇ ਇੱਕ ਹਲਕਾ ਉਮੀਦਵਾਰ ਜਿਹੜਾ ਹੈਗਾ ਉੱਥੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ। ਖਾਸ ਤੌਰ ਤੇ ਉਹਨਾਂ ਨੇ ਜ਼ਿਕਰ ਕੀਤਾ ਕਿ ਕਾਂਗਰਸ ਪਾਰਟੀ ਦੇ ਵੱਲੋਂ ਉੱਥੇ ਜੀਤ ਮਹਿੰਦਰ ਸਿੱਧੂ ਨੂੰ ਜਿਹੜਾ ਉਤਾਰਿਆ ਗਿਆ ਤੇ ਨਾਲ ਹੀ ਉਹਨਾਂ ਨੇ ਜ਼ਿਕਰ ਕੀਤਾ ਕਿ ਬੀਬੀ ਪਰਮਪਾਲ ਕੌਰ ਵੀ ਅੰਦਰ ਖਾਤੇ ਭਾਰਤੀ ਜਨਤਾ ਪਾਰਟੀ ਵਾਲੇ ਇਹਨਾਂ ਦੇ ਨਾਲ ਇਕਜੁੱਟ ਨੇ।
ਬੀਬੀ ਪਰਮਪਾਲ ਕੌਰ ਨੂੰ ਉੱਥੋਂ ਉਤਾਰਨਾ ਇਸ ਕਰਕੇ ਸੀ ਕਿ ਬੇਸ਼ੱਕ ਲੋਕਾਂ ਨੂੰ ਦਿਖ ਇਹ ਰਿਹਾ ਕਿ ਮਲੂਕਾ ਪਰਿਵਾਰ ਹਰਸਿਮਰਤ ਕੌਰ ਬਾਦਲ ਦੇ ਅਗੇਂਸਟ ਹੈ, ਪਰ ਕਹਿੰਦੇ ਲੱਖਾ ਸਿਧਾਣਾ ਦਾ ਕਹਿਣਾ ਇਹ ਸੀ ਕਿ ਅੰਦਰੋਂ ਇਹ ਘਿਓ ਖਿਚੜੀ ਨੇ, ਕਿਉਂਕਿ ਪਰਮਪਾਲ ਕੌਰ ਦੀ ਆਪਾਂ ਗੱਲ ਕਰ ਲਈਏ ਤਾਂ ਇੱਕ ਮਜ਼ਬੂਤ ਦਾਅਵੇਦਾਰ ਅਸੀਂ ਨਹੀਂ ਕਹਿ ਸਕਦੇ।
ਜੀ।
ਫਿਰ ਕਿਸਾਨਾਂ ਦਾ ਵਿਰੋਧ ਵੀ ਬੀਬੀ ਪਰਮਪਾਲ ਕੌਰ ਦੇ ਅੱਗੇ ਹੈ। ਜੇ ਉੱਥੇ ਅਸੀਂ ਮਜ਼ਬੂਤ ਦਾਅਵੇਦਾਰੀ ਦੀ ਗੱਲ ਕਰੀਏ ਤਾਂ ਗੁਰਮੀਤ ਸਿੰਘ ਖੁੱਡੀਆਂ ਜਿਹੜਾ ਇੱਕ ਮਜ਼ਬੂਤ ਦਾਅਵੇਦਾਰੀ ਦੇ ਤੌਰ ਤੇ ਅੱਗੇ ਆ ਸਕਦੇ ਨੇ, ਪਰ ਜਦੋਂ ਅੰਦਰ ਖਾਤੇ ਭਾਰਤੀ ਜਨਤਾ ਪਾਰਟੀ ਵੱਲੋਂ ਤੇ ਜਿਸ ਤਰੀਕੇ ਨਾਲ ਉਹਨਾਂ ਨੇ ਇਲਜ਼ਾਮ ਲਾਏ ਨੇ ਕਿ ਹਲਕਾ ਉਮੀਦਵਾਰ ਕਾਂਗਰਸ ਦਾ ਦਿੱਤਾ ਏ, ਤਾਂ ਉਹਨਾਂ ਚੀਜ਼ਾਂ ਨੇ ਬੜੀਆਂ ਚੀਜ਼ਾਂ ਸਮੀਕਰਨ ਬਦਲਨੇ ਨੇ। ਮੁਕਾਬਲਾ ਕੜਾ ਏ ਇੱਥੇ ਮੁਕਾਬਲਾ, ਕਿਉਂਕਿ ਜੇਕਰ ਹਰਸਿਮਰਤ ਬਾਦਲ ਦੀ ਗੱਲ ਕਰੀਏ ਤਾਂ ਜਿਹੜੀ ਉਹਨਾਂ ਨੇ ਪਹਿਲੀ ਇਲੈਕਸ਼ਨ ਲੜੀ ਵੱਡੇ ਮਾਰਜਨ ਦੇ ਨਾਲ ਜਿੱਤੀ, ਦੂਜੀ ਇਲੈਕਸ਼ਨ ਦੇ ਵਿੱਚ ਆ ਕੇ ਵੋਟ ਮਾਰਜਨ ਜਿਹੜਾ ਕਿ ਬਹੁਤ ਜ਼ਿਆਦਾ ਘਟ ਗਿਆ, ਤੀਜੀ ਇਲੈਕਸ਼ਨ ਦੇ ਵਿੱਚ ਆ ਕੇ ਤਾਂ ਇਸ ਤਰ੍ਹਾਂ ਵੀਹ ਇੱਕੀ ਹਜ਼ਾਰ ਤੱਕ ਹੀ ਜਿਹੜੀਆਂ ਵੋਟਾਂ ਰਹਿ ਗਈਆਂ। ਹੁਣ ਜਦੋਂ ਇਹ ਸਾਰੀਆਂ ਚੀਜ਼ਾਂ ਚੱਲਦੀਆਂ ਨੇ, ਗੁਰਮੀਤ ਸਿੰਘ ਖੁੱਡੀਆਂ ਤੇ ਮੁੱਖ ਤੌਰ ਤੇ ਜੇਕਰ ਮੈਂ ਮੁਕਾਬਲੇ ਦੀ ਗੱਲ ਕਰਾਂ ਤਾਂ ਜ਼ਿਆਦਾ ਦੇਖਣ ਨੂੰ ਇਹ ਲੱਗਦਾ ਕਿ ਹਰਸਿਮਰਤ ਕੌਰ ਬਾਦਲ ਅਤੇ ਆਮ ਆਦਮੀ ਪਾਰਟੀ ਦੇ ਵਿਚਕਾਰ ਰਹਿਣ ਵਾਲਾ ਹੈ। ਹਾਲਾਂਕਿ ਲੱਖਾ ਸਿਧਾਣਾ ਵੀ ਦਾਅਵਾ ਕਰ ਰਹੇ ਨੇ ਕਿ ਉਹਨਾਂ ਨੇ ਬਹੁਤ ਮਾਰਜਨ ਦੇ ਨਾਲ ਜਿਹੜਾ ਜਿੱਤ ਜਾਣਾ। ਛਵੀ ਅੱਛੀ ਹੈ, ਸਮੀਕਰਨ ਉਧਰ ਵੱਲ ਪਾਸੇ ਨੂੰ ਜਾ ਵੀ ਸਕਦੇ ਨੇ, ਪਰ ਹਾਲ ਦੀ ਘੜੀ ਇਹ ਕਹਿਣਾ ਕਿ ਜਿੱਤੇਗਾ ਕੌਣ, ਮੁਕਾਬਲਾ ਤਿੰਨਾਂ ਦੇ ਵਿੱਚ ਜਿਹੜਾ ਹੈਗਾ ਕਾਫੀ ਰੌਚਕ ਰਹਿਣ ਵਾਲਾ।
ਮੈਮ, ਲਾਹੇਵੰਦ ਜਾਣਕਾਰੀ ਸਾਂਝੀ ਕਰਨ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। Thank
ਜੀ ਮਨਪ੍ਰੀਤ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਤੇ ਪ੍ਰੋਗਰਾਮ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਧੰਨਵਾਦ।
ਤਾਂ ਇਹ ਸੀਗੇ ਸਾਡੇ ਨਾਲ ਸੀਨੀਅਰ ਪੱਤਰਕਾਰ ਹਰਦੀਪ ਕੌਰ, ਜਿਨ੍ਹਾਂ ਨੇ ਬਹੁਤ ਹੀ ਵਧੀਆ ਜਾਣਕਾਰੀ ਸਾਂਝੀ ਕੀਤੀ। ਇਸੇ ਤਰ੍ਹਾਂ ਪ੍ਰੋਗਰਾਮ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇਖਦੇ ਰਹੋ। ਤੁਹਾਡਾ ਬਹੁਤ-ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।